ਵਾਹਿ ਵਾਹਿਗੁਰੂ ਜੀ ਕਹਿੰਦੇ, ਕਿੰਨੀ ਵੀ ਵੱਡੀ ਮੁਸ਼ਕਿਲ ਹੋਵੇ, ਜ਼ਿੰਦਗੀ ਦੇ ਵਿੱਚ ਕਿੰਨੀ ਵੀ ਤਕਲੀਫ ਹੋਵੇ, ਦੁੱਖ ਹੋਣ, ਸਾਰੀਆਂ ਦੂਰ ਹੋ ਜਾਂਦੀਆਂ ਨੇ ਬਾਣੀ ਪੜ੍ਹਨ ਦੇ ਨਾਲ। ਤੇ ਉਹ ਬਾਣੀ ਕਦੋਂ ਪੜ੍ਹਨੀ ਚਾਹੀਦੀ ਹੈ, ਉਸ ਵਾਹਿਗੁਰੂ ਜੀ ਦਾ ਨਾਮ ਕਦੋਂ ਜਪਣਾ ਚਾਹੀਦਾ ਹੈ? ਉਹ ਵਕਤ ਹੁੰਦਾ ਹੈ ਅੰਮ੍ਰਿਤ ਵੇਲਾ। ਜਦੋਂ ਵੀ ਆਪਾਂ ਅੰਮ੍ਰਿਤ ਵੇਲੇ ਉੱਠ ਕੇ ਬਾਣੀ ਪੜ੍ਹਾਂਗੇ, ਵਾਹਿਗੁਰੂ ਦਾ ਨਾਮ ਜਪਾਂਗੇ, ਤਾਂ ਕਿੰਨੀ ਵੀ ਜ਼ਿੰਦਗੀ ਦੇ ਵਿੱਚ ਸਾਡੀ ਮੁਸ਼ਕਿਲਾਂ ਹੋਣ, ਤਕਲੀਫਾਂ ਹੋਣ, ਦੁੱਖ ਹੋਣ, ਉਹ ਸਾਰੇ ਦੂਰ ਹੋ ਜਾਂਦੇ ਨੇ। ਕੇਵਲ ਕਹਿਣ ਤੋਂ ਹੀ ਨਹੀਂ, ਇਹ ਬਾਬਾ ਨਾਨਕ ਨੇ ਫਰਮਾਨ ਕੀਤਾ ਹੈ ਕਿ ਜਿੰਨੀ ਮਰਜ਼ੀ ਤੁਹਾਡੀ ਜ਼ਿੰਦਗੀ ਦੇ ਵਿੱਚ ਦੁੱਖ ਆਣ, ਸਿਰਫ ਪਰਮਾਤਮਾ ਦਾ ਨਾਮ ਇੱਕ ਮਨ ਚਿੱਤ ਹੋ ਕੇ ਕਰ ਲਿਆ ਕਰੋ, ਲੈ ਲਿਆ ਕਰੋ, ਤੁਹਾਡੇ ਸਾਰੇ ਦੁੱਖ ਦੂਰ ਹੋ ਜਾਣਗੇ। ਇਸੇ ਤਰ੍ਹਾਂ ਜਿਵੇਂ ਲੱਖਾਂ ਕਰੋੜਾਂ ਲੱਕੜਾਂ ਨੂੰ ਇਕੱਠਾ ਕਰਕੇ ਇੱਕ ਤਿੱਲੀ ਦੇ ਸਾੜਨ ਦੇ ਨਾਲ ਸਾਰੀਆਂ ਸੜ ਕੇ ਸੁਆਹ ਹੋ ਜਾਂਦੀਆਂ ਨੇ, ਇਸੇ ਤਰ੍ਹਾਂ ਲੱਖਾਂ ਕਰੋੜਾਂ ਦੁੱਖ ਜਦੋਂ ਇਕੱਠੇ ਵੀ ਹੋ ਜਾਣ ਤਾਂ ਇੱਕ ਸਿਰਫ ਵਾਹਿਗੁਰੂ ਦਾ ਨਾਮ ਲੈਣ ਦੇ ਨਾਲ ਹੀ ਸਾਰੇ ਦੁੱਖ ਤਕਲੀਫ ਸੜ ਕੇ ਸੁਆਹ ਹੋ ਜਾਂਦੇ ਨੇ। ਤੇ ਆਪਾਂ ਨੂੰ ਮਨ ਜੋੜ ਕੇ ਵਾਹਿਗੁਰੂ ਦਾ ਨਾਮ ਇੱਕ ਮਨ ਚਿੱਤ ਹੋ ਕੇ ਉਸ ਪਰਮਾਤਮਾ ਦਾ ਨਾਮ ਜਪਣਾ ਪਵੇਗਾ, ਤਾਂ ਹੀ ਸਾਰੇ ਦੁੱਖ ਦੂਰ ਹੋਣਗੇ। ਤੇ ਅੰਮ੍ਰਿਤ ਵੇਲੇ ਲਿੱਤਾ ਹੋਇਆ ਨਾਮ ਜਮਾਂ ਤੋਂ ਵੀ ਛੁਡਾ ਦਿੰਦਾ ਹੈ। ਜਿਵੇਂ ਜੇ ਤੁਸੀਂ ਜਮਾਂ ਦੇ ਵਸ ਪਏ ਗਏ ਹੋ ਤੇ ਜਮਾਂ ਨੇ ਤੁਹਾਨੂੰ ਬੰਧਿਆ ਹੋਇਆ ਹੈ, ਫੇਰ ਵੀ ਜੇ ਤੁਸੀਂ ਅੰਮ੍ਰਿਤ ਵੇਲੇ ਨਾਮ ਜਪਿਆ ਹੋਇਆ ਹੋਵੇਗਾ ਤਾਂ ਜਮਾਂ ਤੋਂ ਵੀ ਉਹ ਨਾਮ ਤੁਹਾਨੂੰ ਛੁਡਾ ਦੇਵੇਗਾ। ਤੇ ਗੁਰੂ ਨਾਨਕ ਸਾਹਿਬ ਜੀ ਕਹਿੰਦੇ ਨੇ ਕਿ ਉਸ ਵੇਲੇ ਆਪਣੇ ਬੀਜ ਨੂੰ ਬੀਜੀ ਜਦੋਂ ਬੱਤ ਲੱਗੀ ਹੋਵੇ। ਤੇ ਬੱਤ ਕਦੋਂ ਲੱਗੀ ਹੁੰਦੀ ਹੈ? ਅੰਮ੍ਰਿਤ ਵੇਲੇ ਦੀ ਬੱਤ। ਅੰਮ੍ਰਿਤ ਵੇਲੇ ਬੱਤ ਲੱਗੀ ਹੋਵੇ ਤੇ ਤੂੰ ਨਾਮ ਰੂਪੀ ਬੀਜ ਨੂੰ ਜਦੋਂ ਬੀਜੇਗਾ ਤੇ ਤੈਨੂੰ ਦੁੱਗਣਾ ਨਹੀਂ, ਬਹੁਤ ਦਸ ਗੁਣਾ ਤੈਨੂੰ ਜਿਹੜਾ ਹੈ ਫਲ ਮਿਲੇਗਾ। ਤੇ ਇਸ ਤਰ੍ਹਾਂ ਜਦੋਂ ਆਪਾਂ ਅੰਮ੍ਰਿਤ ਵੇਲੇ ਨਾਮ ਜਪਾਂਗੇ ਤਾਂ ਦੁੱਗਣਾ ਨਾ ਹੋ ਕੇ ਦਸ ਗੁਣਾ ਆਪਾਂ ਨੂੰ ਫਲ ਮਿਲਦਾ ਹੈ। ਤੇ ਦਿਨ ਦੇ ਵਿੱਚ ਨਾਮ ਜਪਿਆ ਹੋਇਆ ਵੀ ਉਸਦਾ ਵੀ ਫਲ ਮਿਲਦਾ ਹੈ, ਪਰ ਉਹ ਘੱਟ ਮਿਲਦਾ ਹੈ। ਪਰ ਜੇ ਅੰਮ੍ਰਿਤ ਵੇਲੇ ਉੱਠ ਕੇ ਤਿੰਨ ਵਜੇ ਤੋਂ ਆਪਾਂ ਸਿਮਰਨ ਕਰਦੇ ਹਾਂ, ਨਾਮ ਜਪਦੇ ਹਾਂ, ਤਾਂ ਉਸ ਦਾ ਫਲ ਤਾਂ ਦਸ ਗੁਣਾ ਮਿਲਦਾ ਹੈ। ਤੇ ਇਸੇ ਤਰ੍ਹਾਂ ਦੀ ਇੱਕ ਸੱਚੀ ਘਟਨਾ ਜੋ ਕਿ ਕਥਾ ਦੇ ਵਿੱਚ ਸੁਣਾਈ ਗਈ ਕਿ ਅੰਮ੍ਰਿਤ ਵੇਲੇ ਦੇ ਜਪਣ ਦੇ ਨਾਲ ਕਿਵੇਂ ਮੁਸ਼ਕਿਲ ਕਿਸੇ ਦੀ ਦੂਰ ਹੋਈ। ਇੱਕ ਵਾਰ ਬਾਬਾ ਜੀ ਕੋਲ ਇੱਕ ਕੈਨੇਡਾ ਦੇ ਵਿੱਚ ਰਹਿਣ ਵਾਲੇ ਸੱਜਣ ਮਿੱਤਰ ਪਿਆਰੇ ਉਹਨਾਂ ਦੇ ਕੋਲ ਆਉਂਦੇ ਨੇ ਤੇ ਕਹਿੰਦੇ ਨੇ ਕਿ ਮੈਂ ਕੈਨੇਡਾ ਦੇ ਵਿੱਚ ਰਹਿੰਦਾ ਹਾਂ ਆਪਣੇ ਬੱਚਿਆਂ ਦੇ ਨਾਲ, ਤੇ ਉੱਥੇ ਉਹ ਪੀ ਆਰ ਨਹੀਂ ਹੋਏ ਸੀ, ਤੇ ਪੀ ਆਰ ਹੋਣ ਵਾਸਤੇ ਉਹਨਾਂ ਨੇ ਜੋ ਫਾਈਲ ਲਾਈ ਤੇ ਉਹ ਰਿਜੈਕਟ ਹੋ ਗਈ। ਤੇ ਦੁਬਾਰਾ ਫੇਰ ਡੇਢ ਸਾਲ ਬਾਅਦ ਉਹਨਾਂ ਨੇ ਫੇਰ ਫਾਈਲ ਲਾਈ ਤੇ ਫੇਰ ਉਹ ਰਿਜੈਕਟ ਹੋ ਗਈ।
ਤੇ ਕੈਨੇਡਾ ਦੀ ਸਰਕਾਰ ਨੇ ਉਹਨਾਂ ਨੂੰ ਇੱਕੀ ਦਿਨ ਦਾ ਟਾਈਮ ਦਿੱਤਾ ਕਿ ਤੁਸੀਂ ਇੱਕੀ ਦਿਨਾਂ ਦੇ ਵਿੱਚ ਆਪਣੀ ਹੋਮ ਕੰਟਰੀ ਚਲੇ ਜਾਵੋ। ਤੇ ਇਸ ਦੇ ਨਾਲ ਉਹ ਜਿਹੜੇ ਸੱਜਣ ਸੀ ਬਹੁਤ ਹੀ ਦੁਖੀ ਪਰੇਸ਼ਾਨ ਰਹਿਣ ਲੱਗੇ ਤੇ ਬਾਬਾ ਜੀ ਨੂੰ ਦੱਸਦੇ ਨੇ ਕਿ ਹੁਣ ਮੈਂ ਕੀ ਕਰਾਂ, ਮੇਰੇ ਜਿੰਨੇ ਵੀ ਪੰਜਾਬ ਦੇ ਵਿੱਚ ਜੋ ਮੇਰੇ ਜ਼ਮੀਨ ਸੀ, ਮੇਰਾ ਘਰ-ਬਾਰ ਸੀ, ਉਹ ਸਾਰਾ ਮੈਂ ਇੱਧਰ ਆਉਣ ਵਾਸਤੇ ਸਾਰਾ ਵੇਚ-ਬੂਚ ਕੇ ਲਾ ਦਿੱਤਾ ਤੇ ਇੱਧਰ ਵੀ ਆ ਕੇ ਜੋ ਵੀ ਮੇਰੇ ਕੋਲ ਮੈਂ ਜਿੰਨਾ ਕਮਾਉਂਦਾ ਸੀ ਓਨਾ ਖਰਚੇ ਦੇ ਵਿੱਚ ਸਾਰਾ ਲੱਗ ਗਿਆ। ਮੇਰੇ ਕੋਲ ਹੁਣ ਕੁਝ ਵੀ ਨਹੀਂ ਕਿ ਮੈਂ ਕਿਹੜਾ ਮੂੰਹ ਲੈ ਕੇ ਇੰਡੀਆ ਵਾਪਿਸ ਜਾਵਾਂ ਤੇ ਉੱਥੋਂ ਦੇ ਜਿਹੜੇ ਬੰਦੇ ਨੇ ਉਹ ਕੀ ਕਹਿਣਗੇ ਕਿ ਕੈਨੇਡਾ ਤੋਂ ਆਇਆ ਹੈ ਤੇ ਹੁਣ ਇਹ ਕਿਵੇਂ ਰਹਿ ਰਿਹਾ ਹੈ। ਨਾ ਮੇਰੇ ਕੋਲ ਘਰ ਹੈ, ਨਾ ਕੋਈ ਪੈਸਾ ਹੈ, ਨਾ ਕੁਝ ਵੀ ਨਹੀਂ ਹੈ ਮੇਰੇ ਕੋਲ, ਮੈਂ ਕੀ ਕਰਾਂ। ਤੇ ਉਹਨਾਂ ਨੇ ਬਾਬਾ ਜੀ ਨੇ ਉਹ ਸੱਜਣ ਨੂੰ ਸਮਝਾਇਆ, ਮੈਂਟਲੀ ਪ੍ਰਿਪੇਅਰ ਕੀਤਾ। ਪਹਿਲਾਂ ਤਾਂ ਕਹਿੰਦੇ ਕਿ ਮੈਂ ਪਹਿਲਾਂ ਕਿਹਾ ਕਿ ਤੁਸੀਂ ਜੇ ਇੰਡੀਆ ਚਲੇ ਵੀ ਜਾਵੋਗੇ ਤਾਂ ਭੁੱਖੇ ਤਾਂ ਨਹੀਂ ਮਰਦੇ, ਵਾਹਿਗੁਰੂ ਸਭ ਨੂੰ ਰੋਟੀ ਤਾਂ ਦਿੰਦੇ ਹੀ ਨੇ। ਤੇ ਦੂਜੀ ਗੱਲ ਇਹ ਹੈ ਕਿ ਇਸ ਗੱਲ ਤੋਂ ਨਾ ਡਰੋ ਕਿ ਲੋਕ ਕੀ ਕਹਿਣਗੇ, ਸਿਰਫ ਪਰਮਾਤਮਾ ਦਾ ਸਾਥ ਜਿਹੜਾ ਤੁਹਾਡੇ ਨਾਲ ਹੈ ਉਸਦੀ ਹੀ ਸਿਰਫ ਉਹ ਕਰੋ ਕਿ ਵਾਹਿਗੁਰੂ ਤੁਹਾਡਾ ਸਾਥ ਦੇਣ। ਤੇ ਇਸ ਦੇ ਨਾਲ ਹੀ ਉਹਨਾਂ ਨੇ ਇਹ ਵੀ ਕਿਹਾ ਕਿ ਜੇਕਰ ਤੁਸੀਂ ਸਵੇਰੇ ਉੱਠ ਕੇ ਅੰਮ੍ਰਿਤ ਵੇਲੇ ਜਾਪ ਕਰੋਗੇ, ਬਾਣੀ ਪੜ੍ਹੋਗੇ ਤਾਂ ਹੋ ਸਕਦਾ ਹੈ ਪਰਮਾਤਮਾ ਤੁਹਾਡੀ ਸੁਣ ਲਵੇ। ਤੇ ਇਸ ਤਰ੍ਹਾਂ ਉਹਨਾਂ ਨੇ ਉਹਨਾਂ ਦੀ ਗੱਲ ਮੰਨ ਕੇ ਦੋਨੋਂ ਹਸਬੈਂਡ ਵਾਈਫ ਨੇ ਕੀ ਕੀਤਾ ਕਿ ਇੱਕੀ ਦਿਨ ਦਾ ਵਕਤ ਹੈ, ਪਰਮਾਤਮਾ ਨੂੰ ਯਾਦ ਕਰਕੇ, ਚੇਤੇ ਕਰਕੇ ਉਹਨਾਂ ਦੇ ਅੱਗੇ ਅਰਦਾਸ ਕਰਕੇ ਵੇਖ ਲਈਏ। ਤੇ ਉਹਨਾਂ ਨੇ ਸਟਾਰਟ ਕਰ ਦਿੱਤਾ। ਇਸੇ ਤਰ੍ਹਾਂ ਦੋਨੋਂ ਹਸਬੈਂਡ ਵਾਈਫ ਸਵੇਰੇ ਉੱਠਦੇ ਤਿੰਨ ਵਜੇ ਅੰਮ੍ਰਿਤ ਵੇਲੇ ਉੱਠ ਕੇ ਉਹਨਾਂ ਨੇ ਅੰਮ੍ਰਿਤ ਵੇਲਾ ਸਾਂਭਣਾ ਸ਼ੁਰੂ ਕਰ ਦਿੱਤਾ। ਸਭ ਤੋਂ ਪਹਿਲਾਂ ਉਹ ਮੂਲ ਮੰਤਰ ਸਾਹਿਬ ਕਰਦੇ, ਉਸ ਤੋਂ ਬਾਅਦ ਸੁਖਮਨੀ ਸਾਹਿਬ ਜੀ ਦਾ ਪਾਠ ਤੇ ਫਿਰ ਉਹ ਜਪਜੀ ਸਾਹਿਬ ਜੀ ਦਾ ਪਾਠ ਕਰਦੇ ਤੇ ਅਰਦਾਸ ਕਰਨ ਲੱਗ ਪਏ। ਤੇ ਜਦੋਂ ਉਹਨਾਂ ਨੇ ਸਟਾਰਟ ਕੀਤਾ, ਉਸ ਤੋਂ ਚੌਦਾਂ ਪੰਦਰਾਂ ਦਿਨ ਬਾਅਦ ਹੀ ਵਾਹਿਗੁਰੂ ਨੇ ਉਹਨਾਂ ਦੀ ਅਰਦਾਸ ਨੂੰ ਸੁਣ ਲਿਆ ਤੇ ਉਹਨਾਂ ਦੀ ਜਿਹੜੀ ਫਾਈਲ ਲੱਗੀ ਹੋਈ ਸੀ ਉਹ ਪਾਸ ਹੋ ਗਈ ਤੇ ਉਹ ਕੈਨੇਡਾ ਦੇ ਵਿੱਚ ਪੀ ਆਰ ਹੋ ਗਏ। ਇਸ ਤਰ੍ਹਾਂ ਬਾਬਾ ਜੀ ਸਮਝਾਉਂਦੇ ਨੇ, ਕਹਿੰਦੇ ਜਦੋਂ ਆਪਾਂ ਅੰਮ੍ਰਿਤ ਵੇਲਾ ਸਾਂਭਦੇ ਹਾਂ ਤਾਂ ਕਿੰਨੀ ਵੀ ਮੁਸ਼ਕਿਲਾਂ ਹੋਣ, ਉਸ ਦੁੱਖ ਤਕਲੀਫ ਹੋਣ, ਸਾਰੀ ਦੂਰ ਹੋ ਜਾਂਦੀਆਂ ਨੇ। ਫਿਰ ਵੀ ਵਾਹਿਗੁਰੂ ਜੀ ਨੇ ਉਹਨਾਂ ਦੀ ਬਾਂਹ ਫੜੀ ਕਿਉਂਕਿ ਉਹਨਾਂ ਨੇ ਅੰਮ੍ਰਿਤ ਵੇਲਾ ਫੜਿਆ ਸੀ। ਜਦੋਂ ਆਪਾਂ ਅੰਮ੍ਰਿਤ ਵੇਲਾ ਸਾਂਭਾਂਗੇ ਤਾਂ ਵਾਹਿਗੁਰੂ ਵੀ ਸਾਡੀ ਬਾਂਹ ਫੜਨਗੇ ਤੇ ਆਪਣੀ ਸਾਰੀਆਂ ਜਿਹੜੀਆਂ ਨੇ ਉਹ ਮਨੋਕਾਮਨਾਵਾਂ ਪੂਰੀਆਂ ਵੀ ਕਰਨਗੇ। ਤੇ ਇਸੇ ਤਰ੍ਹਾਂ ਆਪਾਂ ਸਾਰਿਆਂ ਨੂੰ ਅੰਮ੍ਰਿਤ ਵੇਲਾ ਜ਼ਰੂਰ ਸਾਂਭਣਾ ਚਾਹੀਦਾ ਹੈ, ਕਿਉਂਕਿ ਕਿਉਂਕਿ ਦੁੱਖ ਤਕਲੀਫਾਂ ਨੂੰ ਕੱਟਣ ਵਾਲਾ ਸਿਰਫ ਇੱਕ ਅਕਾਲ ਪੁਰਖ ਵਾਹਿਗੁਰੂ ਹੈ। ਜਦੋਂ ਆਪਣੇ ਕੋਲ ਪੈਸਾ ਨਹੀਂ ਹੁੰਦਾ, ਆਪਣੇ ਕੋਲ ਲੋਕ ਨਹੀਂ ਹੁੰਦੇ ਜਿਹੜੇ ਆਪਣਾ ਸਾਥ ਦੇਣ, ਤੇ ਆਪਣੇ ਕੋਲ ਦਿਮਾਗ ਨਹੀਂ ਹੁੰਦਾ, ਤਾਂ ਫਿਰ ਵਾਹਿਗੁਰੂ ਹੀ ਸਾਡਾ ਸਹਾਰਾ ਬਣਦੇ ਨੇ, ਉਸ ਤੋਂ ਬਿਨਾਂ ਹੋਰ ਕੋਈ ਸਹਾਰਾ ਨਹੀਂ ਬਣਦਾ। ਤੇ ਇਸ ਕਰਕੇ ਅੰਮ੍ਰਿਤ ਵੇਲਾ ਜ਼ਰੂਰ ਸਾਂਭਿਆ ਕਰੋ। ਅੰਮ੍ਰਿਤ ਵੇਲਾ ਆਪਣੀ ਜ਼ਿੰਦਗੀ ਨੂੰ ਬਦਲ ਕੇ ਰੱਖ ਦਿੰਦਾ ਹੈ। ਇੱਕ ਵਾਰੀ ਜ਼ਰੂਰ ਕਰਕੇ ਵੇਖਣਾ, ਉੱਠ ਕੇ ਇਸ਼ਨਾਨ ਕਰਕੇ ਅੰਮ੍ਰਿਤ ਵੇਲਾ ਜ਼ਰੂਰ ਸਾਂਭਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।